ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆ ਦੇਖੋ, ਕੱਲ੍ਹ ਮੀਂਹ ਪੈਣ ਤੋਂ ਬਾਅਦ ਅੱਜ ਬਹੁਤ ਸੋਹਣੀ ਧੁੱਪ ਨਿਕਲੀ। ਮੈਂ ਤਾਂ ਸੱਚੀ ਹੋਈ ਕੁਛ ਟਾਈਮ ਧੁੱਪ ਸੇਕੀ ਤੇ ਹੁਣ ਮੈਂ ਸੋਚਿਆ ਵੀ ਧੁੱਪ ਤਾਂ ਬਹੁਤ ਸੇਕ ਲਈ, ਤੇ ਹੁਣ ਐਵੇਂ ਕਰਦੇ ਕਰਦੇ ਵੀ ਨਹਾਉਣ ਦਾ ਪ੍ਰੋਗਰਾਮ ਬਣ ਰਿਹਾ। ਨਹਾ ਧੋ ਐਵੇਂ ਬਸ ਫਿਰ ਨਹਾਉਣ ਦਾ ਪ੍ਰੋਗਰਾਮ ਜਿਹਾ ਬਣ ਗਿਆ। ਮੰਮੀ ਕਹਿੰਦੇ ਚੱਲ ਨਹਾ, ਤੇ ਹੁਣ ਮੈਂ ਨਹਾ ਕੇ ਆਉਂਦੀ ਹਾਂ, ਫਿਰ ਕਰ ਦਿਆਂਗੇ ਗੱਲਾਂ ਬਾਤਾਂ। ਉੱਧਰ ਮੈਨੂੰ ਦੇਖ ਦੇਖ ਕੇ ਸੱਚੀ ਹੋਈ ਇੰਨਾ ਮੈਨੂੰ ਹੋਰ ਚੀਜ਼ਾਂ ਦਾ ਦੁੱਖ ਨਹੀਂ ਹੋ ਰਿਹਾ ਜਿਹੜਾ ਮੇਰਾ ਸਮਾਨ ਖਰਾਬ ਹੋ ਹੀ ਜਾਂਦਾ ਸਾਰਾ ਮੀਂਹ 'ਚ। ਕਿੰਨਾ ਮਤਲਬ ਵੀਲ ਚੇਅਰ ਵੀ ਮੇਰੀ ਲੋਕਾਂ ਕੋਲ ਇੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਰਹਿੰਦੀਆਂ ਨੇ, ਵੀ ਕੱਚੇ ਦੇ ਵਿੱਚ ਤੁਰਦੀ ਹੈ ਨਾ, ਤਾਂ ਕਰਕੇ ਮਤਲਬ ਵੀਲ ਚੇਅਰ ਵੀ ਖੜ੍ਹਨ ਵਾਲੀ ਹੋ ਰਹੀ ਹੈ ਵਿਚਾਰੀ। ਧੁੱਪ ਵੀ ਕਹਿ ਸਕਦੇ, ਬੱਦਲਵਾਈ ਵੀ ਕਹਿ ਸਕਦੇ, ਪਤਾ ਨਹੀਂ ਕੀ ਕੁਛ ਚੱਲੀ ਜਾਂਦਾ। ਚਲੋ ਕੋਈ ਨਹੀਂ, ਫਟਾਫਟ ਨਹਾ ਕੇ ਆਈਏ ਤੇ ਫਿਰ ਨਹਾ ਕੇ ਆ ਕੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ। ਕਿ ਪਾਣੀ ਮੇਰੀ ਮੰਮੀ ਨੇ ਕਰ ਰੱਖਿਆ ਗਰਮ ਗਰਮ ਹੈ ਪਾਣੀ।
ਪਾਣੀ ਗਰਮ ਹੈ, ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਨਹਾ ਲੈ ਤੂੰ।
ਲਓ ਜੀ, ਨਹਾਉਣਾ ਤਾਂ ਸੱਚੀ ਹੀ ਪਊਗਾ, ਕਿਉਂਕਿ ਜਿਹੜੇ ਪੇਸ਼ੈਂਟ ਹੁੰਦੇ ਨੇ ਨਾ, ਬਾਹਲਾ ਜਦੋਂ ਮੰਜੇ ਦੇ ਵਿੱਚ ਪਏ ਰਹਿੰਦੇ ਆ, ਕੱਪੜੇ ਕੁੱਪੜੇ ਚੇਂਜ ਨਹੀਂ ਨਾ ਕਰਦੇ, ਨਹਾਉਂਦੇ ਧੋਂਦੇ ਨਹੀਂ, ਉਸ ਟਾਈਮ 'ਤੇ ਆਪਣੀ ਜਿਹੜੇ ਬੋਡੀ 'ਤੇ ਜ਼ਖਮ ਹੋਣੇ ਸਟਾਰਟ ਹੋ ਜਾਂਦੇ ਨੇ। ਇਸ ਲਈ ਨਹਾਉਣਾ ਕਰਨਾ ਬਹੁਤ ਜ਼ਰੂਰੀ ਹੈਗਾ ਅਤੇ ਜ਼ਰੂਰ ਤੋਂ ਕੱਪੜੇ ਕੁੱਪੜੇ ਚੇਂਜ ਕਰੋ, ਸਾਫ਼ ਸਫਾਈ ਰੱਖੋ ਆਪਣੇ ਸਰੀਰ ਦੀ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈਗਾ ਗਲ ਜਾਂਦਾ ਸਰੀਰ ਪਏ ਪਏ ਸਾਰਾ ਦਿਨ ਬੈਠਣਾ। ਚਲੋ ਹੁਣ ਫਿਰ ਥੋੜ੍ਹੇ ਟਾਈਮ ਤੱਕ ਮਿਲਦੇ ਆਂਗੇ। ਹਾਂ, ਆ ਚੱਕੋ, ਮੇਰੀ ਮੰਮੀ ਲੱਗੀ ਪਾਣੀ ਪਾਉਣ ਨਹਾਉਣ ਲਈ। ਆਏ ਹਾਏ, ਚੁੱਲ੍ਹਾ ਇੰਨਾ ਡੂੰਘਾ, ਉੱਥੇ ਇੰਨਾ ਪਾਣੀ ਖੜ੍ਹ ਜਾਂਦਾ, ਰਸੋਈ ਦੇ ਵਿੱਚ ਹੀ ਇੰਨਾ ਪਾਣੀ ਹੋ ਜਾਂਦਾ। ਆਹ ਹੈਗੀ ਮੇਰੀ ਬੋਤਲ, ਚੰਡੀਗੜ੍ਹ ਜਦੋਂ ਜਾਂਦੇ ਹੁੰਦੇ ਦਵਾਈ ਦਵੂਈ ਲੈਣ, ਉਸ ਟਾਈਮ 'ਤੇ ਬਹੁਤ ਕੰਮ ਆਉਂਦੀ ਹੈ। ਠੰਡਾ ਰੱਖਣਾ, ਗਰਮ ਠੰਡਾ ਪਾ ਦੋਗੇ ਤੇ ਜਮੀ ਠੰਡਾ ਹੀ ਰਹੂਗਾ ਬਰਫ਼ ਵਰਗਾ, ਗਰਮ ਪਾ ਦੋਗੇ ਤੇ ਜਮੀ ਗਰਮ ਹੀ ਰਹੂਗਾ। ਮੈਨੇ ਇਸ ਦੇ ਵਿੱਚ ਰਾਤ ਪਾਣੀ ਪਾਇਆ ਸੀਗਾ ਗਰਮ, ਕਿਹਾ ਸੀਗਾ ਮੰਮੀ ਨੂੰ ਵੀ ਗਰਮ ਗਰਮ ਪਾਣੀ ਪਾ ਦੇ, ਅਤੇ ਗਰਮ ਪਾਣੀ ਮੈਨੇ ਸਵੇਰੇ ਉੱਠ ਕੇ ਚਾਰ ਵਜੇ ਜਦੋਂ ਮੈਨੇ ਘੁੱਟ ਭਰੀ, ਗਰਮ ਹੀ ਪਿਆ ਸੀ। ਬਹੁਤ ਵਧੀਆ ਚੀਜ਼ ਹੈ, ਕਿਸੇ ਨੂੰ ਵੀ ਜ਼ਰੂਰਤ ਹੋਵੇ ਤਾਂ ਜ਼ਰੂਰ ਖਰੀਦੋ। ਇਹ ਨਾ ਸੋਚਿਓ ਕਿ ਮਮਤਾ ਦਾ ਬੋਤਲ ਦੀ ਪ੍ਰਮੋਸ਼ਨ ਕਰ ਰਹੀ ਹੈ, ਕੋਈ ਪ੍ਰਮੋਸ਼ਨ ਨਹੀਂ, ਵਧੀਆ ਚੀਜ਼ ਹੈ ਅਤੇ ਮੈਨੂੰ ਵਧੀਆ ਲੱਗੀ ਅਤੇ ਮੈਂ ਤੁਹਾਨੂੰ ਦੱਸਤਾ। ਲਓ ਜੀ, ਮੰਮੀ ਤਾਂ ਚੱਕੋ ਫਿਰ ਪਾ ਤਾ ਪਾਣੀ, ਹੁਣ ਉੱਠਣਾ ਪੈਣਾ ਆਪਾਂ ਨੂੰ ਵੀ। ਮੇਰੀ ਵੀਲਚੇਅਰ ਦੂਰ ਖੜ੍ਹੀ ਹੈ। ਹਾਏ, ਮੈਂ ਸਾਰਾ ਸਮਾਨ ਮੀਂਹ ਦੇ ਵਿੱਚ ਗਲਿਆ ਵਿਚਾਰਾ, ਸਾ ਇਹ ਦੋ ਦਿਨ ਮੀਂਹ ਦੇ ਵਿੱਚ ਹੀ ਪਿਆ ਰਿਹਾ। ਉਹ ਦੇਖੋ, ਜਿਹੜੀ ਮੈਂ ਤੁਹਾਨੂੰ ਸਾਹਮਣੇ ਵਾਲੀ ਦਿਖਾਉਂਦੀ ਸੀਗੀ ਵੀ ਮਿਸਤਰੀ ਲੱਗੇ ਪਏ ਨੇ, ਉਹ ਵੀ ਬਣ ਗਈ ਕੋਠੀ। ਹੋਏ, ਮੇਰੇ ਕੰਧ ਦੀ, ਮੇਰੇ ਘਰ ਦੀਆਂ ਕੰਧਾਂ ਕਿੰਨੀਆਂ ਜ਼ਿਆਦਾ ਐਵੇਂ ਲੱਗ ਰਹੀਆਂ ਨੇ ਵੀ ਜਿਵੇਂ ਹੁਣ ਇੱਥੇ ਕੋਈ ਰਹਿੰਦਾ ਹੀ ਨਹੀਂ। ਇੱਥੇ ਮੈਂ ਰਹਿੰਦੀ ਹਾਂ, ਮੇਰਾ ਬੱਸ ਹੈ ਉਰੇ।
ਉਹ ਦੇਖੋ, ਆ ਗਈ ਮੇਰੀ ਮੰਮਾ। ਚੱਲ ਬਾਈ, ਗਰਮ ਵੀ ਹੈ ਪਾਣੀ ਪੂਰੀ ਤਰ੍ਹਾਂ?
ਹਾਂ, ਪੂਰਾ ਉਬਲਦਾ, ਮਸਾਂ ਚੱਕੀ ਥੋੜੀ।
ਹੈ।
ਹਾਂ, ਆ ਪਾ ਲੈ ਚੱਪਲ।
ਦੇਖਦੇ ਹਾਂ। ਔਰ ਇਹ ਮੇਰੀ ਗਾੜੀ ਤੋਂ ਬਹੁਤ ਜ਼ਿਆਦਾ ਮੁਸ਼ਕਿਲ ਨਾਲ ਚੱਲਦੀ ਹੈ। ਗਿੱਲਾ ਵਿਹੜਾ ਹੈਗਾ ਹਨਾ, ਪਾਣੀ 'ਚ ਤੋੜ ਤੋੜ ਕੇ ਇਹਦੇ ਟਾਇਰ ਵੀ ਐਵੇਂ ਜਿਹੇ ਹੋਏ ਪਏ ਨੇ ਵਿਚਾਰੇ ਦੇ। ਇਹਦਾ ਜਵਾਕ ਹੀ ਇਹਨੂੰ ਬਹੁਤ ਜ਼ਿਆਦਾ ਘੁਮਾਈ ਰੱਖਦੇ ਨੇ। ਚਲੋ ਬਈ, ਹੁਣ ਆਪਣੇ ਜਾਣੇ ਪੈਣਾ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਮੰਜਾ। ਉਹ ਕਿਸੇ ਨੇ ਬਾਈਕ ਕੋਲ ਬੈਠਣਾ ਹੋਵੇ ਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਲੋ ਜੀ, ਐਵੇਂ ਹੋ ਗਈ ਨਹਾ ਕੇ ਤਿਆਰ। ਹਾਏ ਹਾਏ ਰੱਬਾ, ਮੰਮੀ ਹੌਲੀ।
ਹੌਲੀ ਹੌਲੀ ਬਾਰੀ ਪੁੱਤ ਤਾਂ ਵੀ।
ਮੰਮੀ ਦਾ ਐਂ ਲੱਗ ਰਹੀ ਜਿਵੇਂ ਵਾਲ ਪੱਟਣੇ ਹੁੰਦੇ ਨੇ।
ਹਾਏ ਹਾਏ, ਕਿੱਥੇ ਜਮੀ ਹੌਲੀ ਹੌਲੀ ਵਾਰੀਆਂ।
ਹਾਏ। ਜਿਹਨੇ ਜਿਹਨੇ ਵੀ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਹੈਗੀ, ਵੀਡੀਓ ਨੂੰ ਜ਼ਰੂਰ ਤੋਂ ਲਾਈਕ ਕਰੋ। ਛੋਟੀ ਛੋਟੀ ਕੋਸ਼ਿਸ਼ ਨੂੰ ਆਪਣੀ, ਸਾਡੀ ਛੋਟੀ ਛੋਟੀ ਕੋਸ਼ਿਸ਼ ਨੂੰ ਆਪਣਾ ਪਿਆਰ ਦਿਆ ਕਰੋ। ਤੁਹਾਡੇ ਪਿਆਰ, ਦੁਆਵਾਂ, ਤੁਹਾਡੀ ਸਪੋਰਟ ਦੀ ਸੱਚੀ ਹੀ ਬੜੀ ਜ਼ਰੂਰਤ ਹੈ। ਸੋ ਜਿਹੜੇ ਜਿਹੜੇ ਵੀ ਮਤਲਬ ਦੇਖਦੇ ਨੇ, ਆਉਂਦੇ ਨੇ, ਸਾਰਿਆਂ ਦਾ ਦਿਲੋਂ thank you. Mummy ਬੋਲਣਾ ਚਾਹੇਂਗੀ ਕੁਛ?
ਮੈਂ ਕਿਹਾ ਮੈਂ ਕਿਹਾ ਨਹਾ ਕੇ ਮਮਤਾ ਕਾਲੀ ਨਹੀਂ ਹੋ ਗਈ ਹਾਏ ਕਹਿ।
ਮੰਮੀ ਫਰਮਾਊਗੀ ਕੁਛ? ਹਾਂ, ਬਿਮਾਰੀ ਕਰਕੇ ਹੋ ਗਈ ਮੰਮੀ, ਇੱਧਰ ਬਿਮਾਰ ਚ ਰਹਿ ਕੇ ਨਾ ਪੈ ਗਿਆ ਫਰਕ ਜਿਹਾ ਮੂੰਹ ਦਾ।
ਹਾਂ। ਹੋਰ ਪੈ ਜਾਂਦਾ ਫਿਰ ਬਿਮਾਰੀ ਕੀ ਛੱਡ।
ਹਾਂ ਹਾਂ, ਅੱਖਾਂ ਅੱਖਾਂ ਦੇਖ ਜਮਾਂ ਹੀ ਅਲੱਗ ਜਿਹੀਆਂ ਹੋਈਆਂ ਪਈਆਂ ਨੇ।
ਹੋਰ ਕੁਛ ਤਾਂ ਪਹਿਲੀ ਦਵਾਈਆਂ ਇੰਨੀਆਂ ਚੱਲਦੀਆਂ।
ਹਾਂ।
ਕੁਛ ਜਦੋਂ ਵਿੱਚ ਹੋਰ ਬਿਮਾਰੀ ਆ ਜਾਂਦੀ ਹੈ ਫਿਰ।
ਬਿਮਾਰੀ 'ਚ ਬਿਮਾਰੀ ਹੋ ਜਾਂਦੀ ਹੈ, ਫਿਰ ਉਸ ਤੋਂ ਵੀ ਜ਼ਿਆਦਾ ਔਖਾ ਹੋ ਜਾਂਦਾ। ਲੋ ਜੀ, ਮੇਰੀ ਮੰਮੀ ਦਾ ਫਟਾਫਟ ਲੱਗੀ ਹੋਈ ਆ।
ਦਵਾਈਆਂ ਦਵੂਈਆਂ ਨਾਲ ਸਾਰਾ ਤਾਂ ਸਿਰ ਚਿੱਟਾ ਹੋ ਗਿਆ ਜਮੀ।
ਹਾਂ, ਸਾਰੇ ਵਾਲ ਚਿੱਟੇ ਹੋ ਗਏ ਹਨਾ। ਇੰਨਾ ਵੀ ਸ਼ੁਕਰ ਹੈ ਵਿਚਾਲੇ ਤੇਣੇ ਬਹੁਤੇ ਲੋਕਾਂ ਦੇ ਜਮੀ ਅੱਗੇ ਇੱਥੇ ਹੀ ਆਉਣ ਲੱਗ ਜਾਂਦੇ ਨੇ।
ਆਹ ਇੱਥੋਂ ਸਾਰੇ ਚਿੱਟਾ ਹੋ ਰਿਹਾ ਜਮੀ।
ਹਾਂ, ਇਹ ਪਿੱਛੇ ਦਿਖਦਾ ਨੀਗਾ, ਮੈਂ ਢੱਕ ਲੈਂਦੀ ਹਾਂ।
ਹਾਂ।
ਮੈਂ ਦੇਖਣੇ ਘੱਟ ਦਿੰਦੀ ਹਾਂ ਇਹ। ਉਂਝ ਪਰ ਹਾਂ, ਜਦੋਂ ਮੈਂ ਨੀਵੀਂ ਪਾਉਂਦੀ ਹਾਂ ਨਾ ਤਾਂ ਦਿਖਦੇ ਨੇ, ਪਰ ਬਾਕੀ ਆਪਾਂ ਨੂੰ ਕੋਈ ਸੰਗਣ ਸ਼ਰਮਾਉਣ ਵਾਲੀ ਗੱਲ ਹੈ ਨਹੀਂ, ਕਿਉਂਕਿ ਸਾਰਿਆਂ ਨੂੰ ਹੀ ਪਤਾ ਹੈ ਵੀ ਮਮਤਾ ਬਿਮਾਰ ਰਹਿੰਦੀ ਹੈ। ਬਹੁਤ ਛੋਟੀ ਉਮਰ ਤੋਂ ਦਵਾਈਆਂ ਚੱਲਦੀਆਂ ਨੇਗੀਆਂ। ਦਵਾਈਆਂ ਤਾਂ ਜਿਹੜੀ ਇੱਕ ਚੀਜ਼ ਦੀਆਂ ਚੱਲਦੀਆਂ ਚੱਲਦੀਆਂ ਨੇ, ਉਸ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਦਿੱਕਤਾਂ ਹੋ ਜਾਂਦੀਆਂ ਨੇਗੀਆਂ, ਪਤਾ ਹੀ ਲੱਗਦਾ ਰਹਿੰਦਾ ਤੁਹਾਨੂੰ। ਸੋ ਇਹ ਸਾਰੇ ਆਪਣੇ ਜਾਣਕਾਰੀ ਨੇ ਜਾਣਨ ਵਾਲੇ। ਚਲੋ ਠੀਕ ਹੈ, ਤਿਆਰ ਹੋ ਕੇ ਮਿਲਦੀ ਹੈ ਤੁਹਾਨੂੰ। ਉਧਰ ਮੰਮੀ ਮਾਂਜੀ ਜਾਂਦੀ ਹੈ ਭਾਂਡੇ ਤੇ ਦੇਖੋ ਕਿੰਨੀ ਜ਼ਿਆਦਾ ਤਿਲਕਣ ਹੋ ਗਈ। ਮੇਰਾ ਤਾਂ ਹੁਣ ਇੱਧਰ ਵੜਨਾ ਪੋਸੀਬਲ ਹੈ ਨਹੀਂਗਾ ਮੈਂ ਵੜ ਜਾਵਾਂ, ਮੈਨੂੰ ਤਾਂ ਵੈਸੇ ਹੀ ਬਹੁਤ ਡਰ ਲੱਗਦਾ ਹੁੰਦਾ। ਆਹ ਇੱਕ ਇੱਟ ਨਿਕਲ ਗਈ ਨਾ ਵਿੱਚੋਂ।
ਕਾਚੋਂ ਉਰੋਂ ਹਾਂ।
ਹਾਂ।
ਪੈਂਦੇ ਲੱਗ ਗਏ।
ਹਾਂ, ਤੇ ਉਧਰ ਮੰਮੀ ਵਿਚਾਰੀ ਇੱਕ ਸਾਈਡ ਕਿਤੇ ਲੈ ਗਈ, ਨਹੀਂ ਤਾਂ ਬਹੁਤ ਦੂਰੋਂ ਹੀ ਰੱਖ ਕੇ ਭਾਂਡੇ ਮਾਂਜਦੀ ਹੁੰਦੀ ਹੈ ਨਾ ਮੰਮੀ।
ਹੋਰ।
ਚੁੱਲ੍ਹਾ ਹਜੇ ਵੀ ਢੱਕ ਰੱਖਿਆ ਹੈ।
ਫਿਰ ਬੱਦਲ ਹੋ ਰਿਹਾ ਜ਼ਿਆਦਾ।
ਹਾਂ, ਇਹਦਾ ਭਰੋਸਾ ਤਾਂ ਕੋਈ ਨਹੀਂ ਹੈਗਾ, ਹੈਗੀ ਤਾਂ ਹੈਗੀ ਹੋਈ ਆ ਜੇ ਬੱਦਲ ਬਾਈ। ਦੇਖੋ ਕਿਵੇਂ ਹਰਿਆਵਾਈ ਲੱਗੀ ਪਈ ਇੱਟਾਂ ਨੂੰ। ਸਾਰਾ ਕੁਛ ਇੱਥੋਂ ਸਿਸਟਮ ਸੈੱਟ ਹੀ ਕਰਾ ਦੇਣਾ ਹੈ। ਕਦੀ तो हमारा घर भी नया बनेगा।
ਕਦੇ ਗਿਣੇ ਹੈਗੇ।
ਹੂੰ।
ਮੈਂ ਤਾਂ ਗਿਣੀ ਨਹੀਂ ਹੈਗੇ ਕਦੇ।
ਵੀ ਫਿਰ ਐਂ ਧਿਆਨ ਕਿਵੇਂ ਰਹਿੰਦਾ ਹੈਗਾ, ਜੇ ਕੋਈ ਲੈ ਜੇ ਅਗਲਾ ਦੇਖ ਕੇ ਨਾ ਜਾਵੇ।
ਹਨਾ, ਤੈਨੂੰ ਲੱਗ ਜਾਂਦਾ ਸੀ ਪਤਾ ਉਹਦੀ।
ਹੈਂ?
ਫਿਰ ਉਹ ਆ ਜਾਂਦਾ ਤੇਰੇ ਯਾਦ ਹਨਾ।
ਹੂੰ, ਗਿਣ ਕੇ ਰੱਖਿਆ ਕਰ ਭਾਂਡੇ।
ਵੀ ਕਿੰਨਾ ਕੁ ਕਰ।
ਕੀ ਕਹਿੰਦੀ ਆ? ਕੀ ਕਹਿ ਰਹੀ ਸੀ ਮੰਮਾ?
ਮੈਂ ਕਿਹਾ ਤੇਰੇ ਤਾਂ ਉਹਦੀ ਯਾਦ ਆ ਜਾਂਦਾ ਸੀ।
ਹਾਂ, ਮੇਰੇ ਤਾਂ ਸੱਚੀ ਹੀ ਹੁਣ ਮੈਂ ਅੰਦਰ ਬੈੱਡ ਤੇ ਪਈ ਪਈ ਸੋਚਦੀ ਰਹਿੰਦੀ ਜਦੋਂ ਆਪਣੇ ਘਰੋਂ ਬਾਹਰੋਂ ਕੋਈ ਚੀਜ਼ ਲੈ ਕੇ ਜਾਂਦਾ ਨਾ, ਮੈਂ ਸੋਚਦੀ ਹੁੰਦੀ ਹਾਂ ਕਿ ਮੈਂ ਨਾ ਇਹ ਭਾਂਡੇ ਯਾਦ ਰੱਖਣਾ ਸੀਗਾ, ਤੁਸੀਂ ਤਾਂ ਥੋੜ੍ਹੇ ਦਿਨਾਂ ਬਾਅਦ ਭੁੱਲ ਜਾਂਦੇ ਹੋ।
ਹੋਰ।
ਚਾਹ ਪੀ ਰਹੀ ਸੀ, ਚਾਹ ਉੱਥੇ ਛੱਡ ਕੇ ਆਈ।
ਚਾਹ ਪੀ ਲੈ।
ਮੈਂ ਆਏਂ ਆਈ ਸੀ ਮੰਮੀ, ਮੈਂ ਸੋਚਿਆ ਮੈਂ ਕਿਹਾ ਕਾਸੇ ਦੀ ਆਵਾਜ਼ ਤਾਂ ਆ ਨਹੀਂ ਰਹੀ ਵੀ ਮੰਮੀ ਮੰਜੇ ਤੇ ਉੱਥੇ ਕਾਹਤੋਂ ਨਹੀਂ ਆਈ, ਆਪਾਂ ਇਕੱਠੇ ਬੈਠ ਕੇ ਚਾਹ ਪੀਂਦੇ।
ਬਸ ਮੈਂ ਫਿਰ ਮੈਂ ਕਿਹਾ ਪਹਿਲਾਂ ਭਾਂਡੇ ਚੱਕਦਾ, ਮੰਨੇ ਵੀ ਨੀ ਪੀਤੀ ਚਾਹ।
ਹੂੰ, ਕਦੇ ਧੁੱਪ ਜਾ ਨਿਕਲ ਜਾਂਦਾ, ਕਦੇ ਬੱਦਲਵਾਈ ਜਿਹੀ ਹੋ ਜਾਂਦੀ ਹੈ।
ਤਾਂ ਹੀ ਮੈਂ ਕਿਹਾ ਨਾਲੇ ਕੱਪੜੇ ਧੋਏ ਜਾਣਗੇ ਨਾਲ ਦੀ ਨਾਲ।
ਹੂੰ।
ਮੈਂ ਕਿਹਾ ਕੱਪੜੇ ਧੋਤੇ ਜਾਣਗੇ, ਮੈਂ ਕਿਹਾ ਨਾਲ ਦੀ ਨਾਲ ਭਾਂਡੇ ਚਾਹ ਮੈਂ ਕਿਹਾ ਫਿਰ ਪੀ ਲਾਂਗੇ।
ਹਾਂ, ਆ ਜਾ ਫਿਰ ਇਕੱਠੇ ਬੈਠ ਕੇ ਪੀਵਾਂਗੇ ਚਾਹ।
ਹਾਂ, ਬਸ ਪੀ ਲਾਂਗੇ।
ਆਹ ਦੇਖੋ ਆਪਣੀ ਟਮਾਟਰਾਂ ਵਾਲੀ ਬੇਲ ਕਿੱਡੀ ਵੱਡੀ ਹੋ ਗਈ ਤੇ ਬਹੁਤ ਸੋਹਣੇ ਸੋਹਣੇ ਹਰੇ ਹਰੇ ਲੱਗ ਰਹੇ ਨੇਗੇ ਟਮਾਟਰ, ਬਹੁਤ ਛੇਤੀ ਲੱਗਣਗੇ। ਤੇ ਆਹ ਆਪਣੀ ਹਲਦੀ ਜਮਾਂ ਹੀ ਪੱਕ ਗਈ। ਇਹ ਇਹਦਾ ਮਤਲਬ ਇਹੀ ਹੁੰਦਾ ਹੈਗਾ, ਹਲਦੀ ਪੱਟਣੀ ਮਤਲਬ ਕਦੋਂ ਹੁੰਦੀ, ਜਦੋਂ ਸਾਰੇ ਪੱਤੇ ਬਿਲਕੁਲ ਇਹਦੇ ਆਪਣੇ ਆਪ ਹੀ ਝੜ ਜਾਣ, ਉਦੋਂ ਸਮਝ ਲਓ ਤੁਸੀਂ ਹਲਦੀ ਵਧੀਆ ਹੋਈ ਹੈ। ਸੋ ਇਹਦੇ ਪੱਤੇ ਹੁਣ ਜਮਾਂ ਕਮਜ਼ੋਰ ਜਿਹੇ ਤਾਂ ਪੈ ਗਏ, ਹੌਲੀ ਹੌਲੀ ਝੜ ਜਾਣਗੇ। ਆਹ ਆਪਣੇ ਪਪੀਤੇ ਇੰਨੀਆਂ ਇਹਦੇ ਵਿੱਚ ਦਵਾਈਆਂ ਦਵਾਈਆਂ ਪਤਾ ਪਤਾ ਨਹੀਂ ਕਿਸ ਤਰ੍ਹਾਂ ਦੀਆਂ ਦੇ ਪਪੀਤੇ ਨੇ, ਮਤਲਬ ਸਹੀ ਜਿਹੇ ਨਹੀਂ ਹੋਏ ਹੈਗੇ। ਉਂਝ ਖਾਣ 'ਚ ਬਹੁਤ ਟੇਸਟੀ ਹੁੰਦੇ ਨੇ, ਜਿਵੇਂ ਕੋਈ ਕੋਈ ਪੱਕਦਾ ਨਾ ਅਤੇ ਅਸੀਂ ਉਹਨੂੰ ਤੋੜਦੇ ਹਾਂ, ਬਹੁਤ ਜ਼ਿਆਦਾ ਵਧੀਆ ਲੱਗਦੇ ਨੇ। ਉੱਧਰ ਮੇਰੀ ਮੰਮੀ ਉੱਧਰ ਮੇਰੀ ਮੰਮੀ ਉਹ ਕਰੀ ਬੈਠੀ ਹੈਗੀ, ਆਪਣੀ ਚਾਹ ਲਵੀ ਰੱਖੀ ਬੈਠੀ ਹੈਗੀ। ਅਤੇ ਮਤਲਬ ਉੱਥੇ ਹੀ ਉਹ ਕਰੀ ਜਾਂਦੀ, ਨਾਲੇ ਭਾਂਡੇ ਮਾਂਜੀ ਜਾਂਦੀ ਹੈ, ਨਾਲ ਨਾਲ ਚਾਹ ਦੀਆਂ ਘੁੱਟਾਂ ਭਰੀ ਜਾਂਦੀ ਹੈ।
ਨਾ ਕਿੱਥੇ ਬੜੀ ਕੱਚੀ ਦੇਖ ਵੀ ਮੈਂ।
ਹਾਂ, ਮੈਂ ਮੈਂ ਦੇਖਿਆ ਹੀ ਇਹਨੂੰ ਆਇਆ ਚੱਲੀ ਉੱਥੇ ਆਪਣੇ ਮੰਜੇ ਤੇ।
ਐਂ ਦੇਖਦੀ ਸੀ ਮੈਂ ਤੱਤੀ ਹੈ ਕਿ ਠੰਡੀ ਹੈਗੀ, ਭਰੀ ਨਹੀਂ।
ਹੈਂ?
ਐਂ ਦੇਖਦੀ ਸੀ ਮੈਂ ਤੱਤੀ ਹੈ ਕਿ ਠੰਡੀ, ਭਰੀ ਨਹੀਂ ਘੁੱਟ।
ਅੱਛਾ, ਮੈਂ ਕਿਤੇ ਪੀ ਜਾਂਦੀ ਹੈ।
ਨਾ ਨਾ, ਆ ਜਾ ਇਕੱਠੀ ਮੈਂ ਤੱਤੀ ਹੈ ਕਿ ਠੰਡੀ ਹੋ ਗਈ ਮੈਂ ਕਿਹਾ।
ਘੁੱਟਣੀ ਭਰੀ ਸੀ।
ਨਾ, ਘੁੱਟ ਨਹੀਂ ਭਰੀ, ਚੱਕ ਕੇ ਧਰਤੀ ਤੀ।
ਉਂਗਲ ਲਾ ਕੇ ਦੇਖਦੀ। ਹਾਂ, ਮੈਂ ਦੇਖਿਆ, ਮੈਂ ਮੈਂ ਤਾਂ ਡਿੱਕੀ ਜਾਂਦੀ ਹਾਂ, ਮੈਂ ਕਿਹਾ ਇਹ ਤਾਂ ਭਾਂਡੇ ਮਾਂਜਦੀ ਮਾਂਜਦੀ ਉਹ ਚਾਹ ਪੀ ਜਾਂ।
ਆਇਆ ਠੰਡੀ ਹੋ ਜੂਗੀ ਤੇ ਤੇ ਚਾਹ ਗਲਾਸ ਦੇਗੀ ਹੁਣ ਤਾਂ ਕੌਲੀ ਚ।
ਚੱਲ ਚੱਲੀਏ ਚੱਲ। ਆਹ ਦੇਖੋ ਕੌਣ ਆ ਰਿਹਾ ਹੈਗਾ।
ਅੱਜ ਮਮਤਾ ਸਿੰਘ।
ਇਹ ਉਹੀ ਬਾਈ ਹੈਗਾ ਆਪਣਾ ਬੈੱਡ ਵਾਲਾ।
ਵਧੀਆ ਬਾਈ ਵਧੀਆ।
ਸਤਿ ਸ੍ਰੀ ਅਕਾਲ।
ਓਏ, ਕਿੱਥੇ ਹੈ?
ਅੱਜ ਮਮਤਾ ਸਾਰਿਆਂ ਨੂੰ ਪੁੱਛੀ ਜਾਂਦੀ ਵੀ ਵਿਆਹ ਹੋ ਗਿਆ ਲੱਡੂ ਨੂੰ ਜਾਇਆ।
ਅਸੀਂ ਉਹਨੇ ਨੂੰ ਨੀ ਪੁੱਛਿਆ, ਇਹ ਤਾਂ ਜਵਾਕ ਨਹੀਂ ਹੋ ਗਏ।
ਆ ਏਅਰਪੋਰਟ ਲਾਈਨ ਚਾਰਜ ਤੇ।
ਪਤਾ ਨਹੀਂ ਮੇਰੇ ਦਿਮਾਗ 'ਚ ਕਿੱਥੋਂ ਚੜ ਰਹੀ ਹੈ, ਹਰੇਕ ਨੂੰ ਹੀ ਕਹਿ ਦਿੰਦੀ ਆ ਕਿ ਵਧਾਈਆਂ ਤੈਨੂੰ, ਤੇਰਾ ਵਿਆਹ ਹੋ ਗਿਆ। ਡੱਬਾ ਡੁੱਬਾ ਆਇਆ ਹੀ ਨਹੀਂ ਸਾਡੇ। ਆਪਾਂ ਅੱਜ ਅੱਜ ਦੀ ਸਬਜ਼ੀ ਦਾ ਹੀਲਾ ਕਰ ਦਿਆਂਗੇ। ਤੁਸੀਂ ਹੁਣ ਐਵੇਂ ਦੇਖਿਓ ਵੀ ਇਹ ਕੱਚੇ ਵਿਹੜੇ 'ਚ ਆਪੀ ਤੋੜ ਕੇ ਲੈ ਕੇ ਆ।
ਹੱਥ ਨਾ ਬਣਾ ਲਈ ਡੰਡੇ ਜੇ ਨਾਲ।
ਅੱਛਾ, ਇਹ ਪਹਿਲਾਂ ਵੀ ਵੀਲਚੇਅਰ ਤੇ ਇਹੀ ਅਟਕ ਰਿਹਾ ਸੀ। ਉਹ ਰੀਲ ਕੱਢ ਕੇ ਕਿਹਨੇ ਨੀਚੇ ਸਿੱਟਤੀ? ਇਹਦੇ ਵਿੱਚ ਸਿੱਟੀ ਹੋਈ ਸੀ।
ਕੋਈ ਨਾ, ਤੇਰੀ ਮੰਮੀ ਹੋਈ ਆ।
ਹੈਂ?
ਤੇਰੀ ਮੰਮੀ ਹੋਈ ਆ।
ਚਲੋ ਫਿਰ ਉਹ ਲਿਪਸਟਿਕ ਵੀ ਸਿੰਟ ਕੇ ਤੇ ਇਹ ਚ ਪਾਣੀ ਪਾਇਆ ਸੀ।
ਪਾਣੀ ਪਾਇਆ ਤੇ ਘੁਲੀ ਹੋਈ ਨਹੀਂ।
ਪਾਣੀ ਨਾਲ ਦੌੜ ਘੁਲਦੀ ਹੁੰਦੀ ਹੈ। ਹਾਂ, ਇਹ ਚੀਜ਼ਾਂ ਤੂੰ ਲੈ ਕਦੋਂ ਆਈ ਮੰਮੀ?
ਆਪ ਪਾ ਕੇ ਭੱਜ। ਮੈਂ ਕਾਹਨੂੰ ਲਈਆਂ, ਇਹ ਤਾਂ ਤੇਰੇ ਬਾਬੇ ਨੇ ਦਿੱਤੀ।
ਅੱਛਾ, ਸਰੋਂ ਦੇ ਤਾਂ ਫੁੱਲ ਹੋਏ ਪਏ ਨੇ, ਕੋਈ ਸਾਗ ਬਣਨ ਵਾਲਾ?
ਉਹਨਾਂ ਹਾਂ, ਨਾ ਨਾ, ਸਾਗ ਨਹੀਂ ਬਣਾਉਂਦੇ।
ਸਾਗ ਹੈ ਹੀ ਉਹ ਨਹੀਂ ਬਣਾਉਣ ਵਾਲਾ।
ਮੇਥੀ ਮੇਥੀ ਕੱਢ ਕੇ ਬਾਕੀ ਮੇਥੀ ਜੀ ਤੇ ਉਹ ਬਣਾ ਲਾਂਗੇ ਭਾਜੀ।
ਹੂੰ ਉਹ ਮਤਲਬ ਵੀ ਭਾਜੀ ਜੀ ਬਣਾਵਾਂਗੇ।
ਭਾਜੀ ਬਣਾ ਲਾਂਗੇ ਆਲੂ ਪਾ।
ਲੋ, ਭਾਜੀ ਬਣਾਉਣ ਦੀ ਹੋ ਰਹੀ ਹੈ ਤਿਆਰੀ। ਮੰਮੀ, ਮੰਮੀ, ਆਪਣੇ ਤੇ ਕੇਸ ਪੈ ਸਕਦਾ, ਆਪਣੇ ਤੇ ਕੇਸ ਪੈ ਸਕਦਾ।
ਕੀ? ਕਿਆ?
ਆ ਪੱਤੇ ਕਾਹਦੇ ਨੇ?
ਪੋਸਤ ਨਹੀਂ ਹੈਗੀ।
ਹੈਂ?
ਪੋਸਤ ਨਹੀਂ ਹੈਗੀ ਇਹ।
ਮੈਨੂੰ ਤਾਂ ਉਹੀ ਲੱਗੀ ਜਾਂਦੀ ਹੈ, ਕਿਤੇ ਵੀਡੀਓ ਦੇਖ ਕੇ ਕੋਈ ਚੱਕਣ ਆ ਜੇ ਆਪਾਂ ਨੂੰ ਕਰੋ।
ਦੂਜੀ ਸਰੋਂ ਹੈ।
ਸਰੋਂ ਹੈ?
ਸਰੋਂ ਹੈ ਦੂਜੀ।
ਅੱਛਾ, ਮੈਨੂੰ ਲੱਗਾ ਕਿਤੇ ਉਹੀ ਆ ਦੂਈ ਜਿਹੜੀ ਲੋਕ ਡਰ ਕੇ ਜੇ ਬੀਜਦੇ ਹੁੰਦੇ।
ਪੱਤਿਆਂ ਵਾਲੀ।
ਮੈਂ ਕਿਤੇ ਆਪਾਂ ਤਾਂ ਕਿਸੇ ਦੇ ਉਹ ਲਿਆਇਆ, ਕੋਈ ਵੀਡੀਓ ਦੇਖ ਕੇ ਆਪਣੇ ਘਰੇ ਪਹੁੰਚ ਜੇ। ਹਾਂ, ਦੱਸੋ ਕਿੱਥੇ ਲਾ ਰੱਖੀ।
ਆਪਾਂ ਤਾਂ ਕਿਤੇ ਨਹੀਂ ਲਾ।
ਅਗਲੇ ਨੂੰ ਕਹਿੰਦਾ ਬਈ ਗੋਭੀ ਦੇ ਫੁੱਲ ਲੈ ਜਾ, ਪਕੌੜੇ ਬਣਾ ਕੇ ਖਾ ਲਈ।
ਪਾਲਕ ਲੈ ਜਾ।
ਹੈ, ਇਹ ਤਾਂ ਪਰ ਕਹੀ ਜੀ ਪਹਿਚਾਣ ਹੈ ਜਿਹੜਾ ਸਰੋਂ ਨੂੰ ਹੀ ਬਣਾਤਾ।
ਫਿਰ ਤੈਨੂੰ ਪਤਾ ਹਾਂ,
ਹਾਂ, ਉਂਝ ਪਰ ਥੋੜੀ ਥੋੜੀ ਜਿਹੀ ਹੈਗੀ ਮੈਨੂੰ, ਮੈਂ ਬਹੁਤ ਟਾਈਮ ਹੋ ਗਿਆ ਦੇਖੇ ਨੂੰ।
ਇਹੀ ਜਿਹੀ ਹੁੰਦੇ ਨੇ ਵੈਸੇ ਤਾਂ। ਹਨਾ।
ਦੇਖੀ ਨਹੀਂ ਨਾ ਹੈਗੀ ਮੈंने ਕਦੇ ਉਹ, ਬਹੁਤ ਟਾਈਮ ਹੋ ਗਿਆ ਹੁਣ ਤਾਂ।
ਬਾਹਲੇ ਸਾਲ ਹੋ ਗਏ, ਬਾਹਲੇ ਸਾਲ ਹੋ ਗਏ।
ਹਾਂ, ਵਾਲੇ ਸਾਲ ਹੋ ਗਏ, ਤਾਂ ਕਰਕੇ ਮੈਨੂੰ ਥੋੜਾ ਭੁਲੇਖਾ ਜਿਹਾ ਪੈ ਗਿਆ ਸੀ।
ਸਹੀ ਪੈ ਗਿਆ ਤੀ, ਇਹੀ ਜਿਹੀ ਹੁੰਦੇ ਨੇ।
ਹੂੰ।
ਇਹੀ ਜਿਹੀ ਹੁੰਦੇ ਨੇ ਪੱਤੇ ਤਾਂ।
ਹਾਂ, ਇਹ ਹੁੰਦੀ ਇਹ ਜਿਹੀ ਹੈ ਪਰ ਇਹ ਚੱਲ ਉਹ ਚੀਜ਼ ਨਹੀਂ ਹੈਗੀ। ਸੋ ਆਪਾਂ ਬੇਫਿਕਰ ਹੋ ਕੇ ਆਪਣਾ ਬਲੌਗ ਅਪਲੋਡ ਕਰ ਸਕਦੇ ਹਾਂਗੇ ਤੇ ਹੋਰ ਕੀ ਪਤਾ ਲੱਗਦਾ ਹੈਗਾ ਕਿਹੜੇ ਵੇਲੇ ਕੀ ਹੋ ਜਾਏ, ਕਿਤੇ ਹੋਰ ਛਾਪਾ ਪੈ ਜਾਏ, ਆਪਣੀ ਗੋਭੀ ਪੱਟ ਪੱਟ ਸੁੱਟ ਜਾਣਾ।
ਫਿਰ ਤਾਂ ਲਿਹਾਜੀ ਵੀ ਨਹੀਂ ਖੜਦੇ ਹੁੰਦੇ ਜਿਹੜੇ ਕਹਿੰਦੇ ਨੇ ਅਸੀਂ ਪੁਲਿਸ 'ਚ ਆ, ਕੋਈ ਕੰਮ ਹੋਵੇ, ਕੋਈ ਲੋੜ ਪਵੇ, ਫਿਰ ਤਾਂ ਅਗਲਾ ਕਹਿੰਦਾ ਸਿੱਧਾ ਇਹਨਾਂ ਨੂੰ ਸਿੱਟੋ ਗੱਡੀ 'ਚ, ਐਂ ਨਹੀਂ ਪਤਾ ਕੋਈ ਜਾਣ ਪਹਿਚਾਣ ਵਾਲੀ ਚੱਕਣ ਆ ਜੇ। ਆਪਾਂ ਆਪਾਂ ਤਾਂ ਗਰੀਬ ਬੰਦੇ ਆ, ਅਸੀਂ ਤਾਂ ਗੋਭੀ ਗੂਭੀ ਖਾ ਲੈਂਦੇ ਹਾਂ। ਆਹ ਦੇਖੋ, ਅਸੀਂ ਨਹੀਂ ਇਹ ਜਿਹਾ ਕੋਈ ਗਲਤ ਕੰਮ ਕਰਦੇ ਹੈਗੇ, ਸਾਨੂੰ ਨਾ ਸ਼ੱਕ ਦੀ ਨਜ਼ਰ ਨਾਲ ਦੇਖਿਓ। ਲੋ ਬਈ, ਹੁਣ ਇਹ ਭਾਜੀ ਦੀ ਤਿਆਰੀ।
ਮਮਤਾ, ਠੰਡ ਲੱਗ ਰਹੀ ਨੀ?
ਸਾਰੀ ਸਰਦੀ 'ਚ ਤਾਂ ਮੈਨੇ ਐਨ ਤੇ ਜਰਾਬਾਂ ਜਰਾਬਾਂ ਪਾਈ ਬੈਠੀਆਂ, ਜਰਾਬਾਂ ਪਾ ਰੱਖੀਆਂ ਨੇ, ਠੀਕ ਹੈ, ਜੈਕਟ ਪਾ ਰੱਖੀ, ਜੈਕਟ ਦੇ ਉੱਪਰ ਦੀ ਕੋਟ ਵੀ ਪਾ ਲਿਆ।
ਚਾਵਲ।
ਫਿਰ ਮੈਂ ਸੋਚਿਆ ਵੀ ਸਿਰ ਨੂੰ ਵੀ ਕਵਰ ਕਰ ਲਾਂ, ਉੱਤੇ ਰੁਮਾਲ ਵੀ ਬੰਨ੍ਹ। ਹਾਂ, ਠੰਡ ਮੰਮੀ ਐਵੇਂ ਹੈ, ਊਂ ਲੱਗਦੀ ਤਾਂ ਹੈ ਨਹੀਂ ਮੈਨੂੰ, ਬਸ ਐਵੇਂ ਜੇ ਵੀ ਜਿਵੇਂ ਮਤਲਬ ਖੂਨ ਗਾੜਾ ਹੋ ਜਾਂਦਾ ਨਾ, ਬਾਡੀ ਥੋੜ੍ਹੀ ਗਰਮੀ ਰਹੀ ਤਾਂ ਠੀਕ ਹੈ, ਕਿਉਂਕਿ ਠੰਡੀ ਬਹੁਤ ਛੇਤੀ ਹੋ ਜਾਂਦੀ ਹੈ, ਸੁੰਨ ਹੋ ਜਾਂਦੀ ਹੈ। ਤਾਂ ਕਰਕੇ ਮੈਨੇ ਫਿਰ ਮੈਂ ਫਿਰ ਅੱਜ ਬਾਹਲਾ ਹੀ ਸੋਚ ਲਿਆ ਆਪਣੇ ਵਾਸਤੇ, ਮੈਂ ਸੈਲਫਿਸ਼ ਜਿਹੀ ਬਣ ਗਈ, ਤਾਂ ਕਰਕੇ ਮੈਂ ਤਾਂ
ਸਾਰਾ ਸਿਆਲ ਨਹੀਂ ਬਣੀ ਕਹਿੰਦੀ।
ਸਾਰਾ ਸਿਆਲ ਨਾ ਨਾ ਮੈਨੂੰ ਸਿਆਲ 'ਚ ਜਦੋਂ ਮੈਂ ਲਾਈਵ ਕਰਦੀ ਹੁੰਦੀ, ਮੈਨੂੰ ਸਾਰੇ ਜਣੇ ਪੁੱਛਦੇ ਹੁੰਦੇ ਵੀ ਕਿ ਤੂੰ ਸਿਰ ਢੱਕ ਲਓ। ਮੈਂ ਤਾਂ ਇੰਨੀ ਇੰਨੀ ਠੰਡ 'ਚ ਵੀ ਐਂ ਬੈਠੀ ਹੁੰਦੀ ਵੀ ਨਾ ਨਾ ਮੈਂ ਸੋਹਣੀ ਨਹੀਂ ਲੱਗਦੀ, ਅਤੇ ਮੈਂ ਹੱਸਣ ਵੀ ਲੱਗ ਜਾਂਦੇ ਸੀ ਵੀ ਇਹਨਾਂ ਨੂੰ ਸੋਹਣੇ ਨਾ ਸੋਹਣੇ ਦੀ ਪਈ ਹੈਗੀ ਵੀ ਮਤਲਬ ਠੰਡ ਹੋ ਰਹੀ ਤੇ ਟੋਪੀ ਲੈਣੀ ਚਾਹੀਦੀ ਹੈ। ਉਦੋਂ ਵੀ ਨਹੀਂ ਲਈ ਸੀ ਮੈਂ ਤਾਂ ਟੋਪੀ ਟੁੱਪੀ, ਆ ਦੋ ਦੋ ਮਿੰਟ ਤਾਂ ਇਹ ਚੀਜ਼ਾਂ ਵੀ ਨਹੀਂ। ਹੁਣ ਲੋਹੜੀ ਲੰਘੀ ਤਾਂ ਮੈਂ ਮੀਂਹ ਪੈ ਗਏ ਨਾ, ਜਗ੍ਹਾ ਜਗ੍ਹਾ ਤੇ ਗੜੇ ਪੈ ਗਏ, ਤਾਂ ਕਰਕੇ ਠੰਡ ਹੋ ਗਈ ਦੁਬਾਰਾ ਸੁਣਨ ਵਾਲੀ।
ਹੂੰ, ਕੁਛ ਕੱਚੇ ਵਿਹੜੇ ਕਰਕੇ ਉਹ ਹੁੰਦਾ, ਗਿੱਲਾ ਹੋ ਜਾਂਦਾ ਨਾ, ਠੰਡਾ ਹੋ ਜਾਂਦਾ ਹੈਗਾ।
ਹੂੰ ਕੱਚੇ ਵਿਹੜੇ ਕਰਕੇ, ਕੱਚਾ ਹੀ ਵਿਹੜਾ, ਫਿਰ ਕੱਚੇ ਛੱਤਾਂ ਕਰਕੇ ਵੀ ਹੁੰਦਾ, ਕਮਰੇ 'ਚ ਵੀ ਤਾਂ ਡਬਲ ਠੰਡ ਲੱਗਦੀ ਹੈ, ਹਨਾ।
ਹਾਂ। ਹੋਰ।
ਚੱਲ ਬਾਈ, ਤੂੰ ਕਰ ਆਪਦੀ ਸਬਜ਼ੀ ਭਾਜੀ ਤੇ ਮੈਂ ਤਾਂ ਪੂਰੀ ਤਿਆਰ ਬਿਆਰ ਹੋ ਕੇ ਬਹੁਤ ਸੋਹਣੀ ਬੈਠੀ ਆਂਗੀ ਅੱਜ।
ਮੈਂ ਵੀ ਦੇਖਦੀ, ਮੈਂ ਤਾਂ ਬੌਸ ਬਣੀ ਬੈਠੀ ਹੈਗੀ, ਤਾਂ ਬਾਹਲੀ ਠੰਡ ਲੱਗ ਰਹੀ।
ਹੈਂ?
ਮੈਂ ਮਮਤਾ ਨੂੰ ਜਾਕਟ ਪਾਈ ਤੀ, ਮੈਂ ਕੋਟ ਪਤਾ ਨਹੀਂ ਕਿਹੜੇ ਵੇਲੇ ਪਾ ਲਿਆ ਉੱਤੋਂ ਦੀ।
ਆਹ ਕੋਟ ਕੋਟ ਛੋਟਾ ਕੱਢ ਕੇ ਉੱਥੇ ਰੱਖ ਗਿਆ। ਮੈਂ ਸੋਚਿਆ, ਮੈਂ ਕਿਹਾ ਬਾਹਾਂ ਜਿਹੀਆਂ ਤਾਂ ਠਰੀ ਜਾਂਦੀਆਂ ਨੇ, ਜਾਕਟ ਤਾਂ ਚੱਲ ਸੈੱਟ ਹੈ, ਤੇ ਫਿਰ ਫਿਰ ਮੈंने ਇਹ ਵੀ ਪਾ ਲਈ।
ਆਹ ਦੇਖੀ, ਫੇਰ ਲੈ ਸਕੋਰ ਜੀ ਕਰ ਲਈ ਨਾ, ਕਦੇ ਕਦੇ ਤਾਂ ਜਮੀ ਨੇਰ ਕੁੱਪ ਜਾ ਕਰ ਲੈਂਦਾ।
ਹੂੰ ਕਦੇ ਕਦੇ ਤਾਂ ਹਨੇਰ ਜਿਹਾ ਛਾ ਜਾਂਦਾ, ਕਦੇ ਧੁੱਪ ਨਿਕਲ ਜਾਂਦੀ ਹੈ।
ਹਾਂ, ਜਦੋਂ ਬੱਦਲ ਜਿਹਾ ਕਰ।
ਚੱਲ ਬਈ, ਕਰ ਇਹਦੀ ਫਟਾਫਟ ਸਬਜ਼ੀ ਤਿਆਰੀ। ਉਧਰ ਦੇਖੋ, ਸਬਜ਼ੀ ਦਾ ਵੀ ਕਰਨੀ ਹੈ ਤਿਆਰੀ ਤੇ ਨਾਲ ਨਾਲ ਕੱਪੜਿਆਂ ਦਾ ਵੀ ਚੱਲ ਰਿਹਾ। ਮੈਂ ਹੁਣ ਕਿਹੜੇ ਕੱਪੜੇ ਸੁੱਕਣਗੇ?
ਚੱਲ ਕੁਛ ਨਹੀਂ ਹੁੰਦਾ, ਸੁੱਕ ਜਾਣਗੇ, ਨਹੀਂ ਸਵੇਰੇ ਸੁੱਕ ਜਾਣਗੇ।
ਹੈਂ?
ਜਿਹੜੇ ਸੁੱਕਣਗੇ ਸੁੱਕ ਜਾਣਗੇ, ਮੈਂ ਕਹਿੰਦੀ ਸਵੇਰੇ ਸੁੱਕ ਜਾਣਗੇ।
ਹੂੰ ਬਸ ਮੰਮੀ ਆਪਾਂ ਹੀ ਰਹਿ ਗਏ, ਬਸ ਮੈਂ ਹੀ ਆ ਕੰਮ ਨੂੰ,
ਤੂੰ ਹੀ ਰਹਿ ਗਈ ਗੱਲ।
ਮੈਂ ਹੀ ਰਹਿ ਗਈ ਇਕੱਲੀ ਜਿਹੜੀ ਸਾਰੇ ਕੰਮ ਸਮਾਰਦੀ ਹਾਂ।
ਤੂੰ ਹੀ ਰਹਿ।
ਹੋਰ ਕੁੜੀਏ।
ਹਾਂ ਮਮਾ, ਤੈਨੇ ਫਿਰ ਤਾਂ ਹੀ ਕਿਹਾ ਵੀ ਲੇਟ ਹੋਏ ਸੱਤ ਵਜੇ ਤੱਕ ਦਾ ਵੀ ਇਹ ਪੱਤੀ ਨਿਕਲਣਗੇ, ਕਿਉਂਕਿ ਤੈਨੂੰ ਪਤਾ ਵੀ ਮੈਂ ਹੋਰ ਪਾਸੇ ਵੀ ਕੰਮ ਕਰਨਾ
ਫਿਰ ਕਦੇ ਕਿੱਧਰ ਹੱਥ ਮਾਰ ਲਿਆ ਹਨਾ ਮਮਤਾ?
ਹੈ।
ਕਦੇ ਕਿੱਧਰ ਹੱਥ ਮਾਰ ਲਿਆ, ਕਦੇ ਕਿੱਧਰ ਮਾਰ ਲਿਆ।
ਹਾਂ, ਕਦੇ ਕਿੱਧਰ। ਸਹੀ ਹੈ। ਪਾਣੀ ਲੱਗਦਾ ਹੋਣਾ ਮੰਮੀ।
ਨਾ, ਤਾਂ ਹੀ ਤਾਂ ਧੋ ਤੇ ਨਿੱਘਾ ਪਾਣੀ ਹੈ, ਤਾਜ਼ਾ ਟੂਟੀ ਵਾਲਾ।
ਹੈਂ? ਫਿਰ ਤਾਜ਼ਾ ਪਾਣੀ ਗਰਮ ਹੁੰਦਾ
ਹਾਂ, ਤਾਂ ਹੀ ਧੋਤੇ ਦਵਾ ਦਵ।
ਹੈ।
ਤਾਂ ਹੀ ਧੋਤੇ ਨੇ, ਮੈਂ ਕਿਹਾ ਨਿੱਘਾ ਨਿੱਘਾ ਪਾਣੀ ਹੈ।
ਤਾਜ਼ਾ ਪਾਣੀ ਇੰਨਾ ਕਿੰਨਾ ਕੁ ਗਰਮ ਹੁੰਦਾ ਮੰਮੀ?
ਹੋਰ।
ਹੱਥ ਨਹੀਂ ਠਰਦੇ?
ਨਾ, ਇਹਦੇ ਚ ਨਹੀਂ ਕਰ।
ਆ ਪਤੰਗ ਫਸ ਗਿਆ, ਪਤੰਗ ਵਾਲਾ ਹੋਣਾ।
ਪਤੰਗ ਤਾਰ ਲੈ ਪੁੱਤ, ਬੋਚ ਕੇ ਤਾਰ ਟੁੱਟ ਜੂਗੀ, ਦੇਖ ਤਾਰ ਚ ਫਸ ਰਿਹਾ ਉੱਤੇ।
ਤਾਰ ਲੇਗਾ।
ਹੋ ਗਿਆ ਓਏ। ਇਹ ਪੱਕੀ ਦਾ ਨਹੀਂ ਹੋਰ।
ਇਹ
ਕਿਤੇ ਮੂੰਹ ਕੱਢ ਦੇ।
ਪਤੰਗਾਂ ਵਾਲਿਆਂ ਨੇ ਨਵੇਂ ਨਵੇਂ ਕੰਮ ਕਰਦੇ ਨੇ।
ਤਾਰ ਨੂੰ ਕੱਢ ਕੀ ਕਰੀ ਜਾਂਦਾ।
ਸਾਡੀ ਡੇਕ 'ਚ ਫਸ ਗਿਆ ਸੀ। ਆਹ ਦੇਖੋ, ਵਿਚਾਰੇ ਨੂੰ ਥੋੜ੍ਹੇ ਥੋੜ੍ਹੇ ਪੱਤੇ ਜਿਹੇ ਆਉਣ ਲੱਗ ਗਏ। ਇਹ ਬੱਦਲਵਾਈ ਜਿਹੀ ਹੋਈ ਪਈ ਹੈ, ਹਨਾ ਮੰਮੀ?
ਹੋਰ ਰੱਖਦਾ ਹੀ ਨਹੀਂ ਬੱਦਲ ਬਾਈ ਜੀ। ਮੀਂਹ ਪਾ ਤਾਂ ਕਰਤਾ, ਹੁਣ ਲੰਘ ਲੈ ਦੱਸ।
ਹਾਂ, ਉਈਓ ਰੱਬ ਨੇ ਬਸ ਉਹ ਕਰਕੇ ਹੈਂ।
ਮੀਂਹ ਪਾ ਤਾਂ ਕਰਤਾ, ਮੈਂ ਕਿਹਾ ਹੁਣ ਲੰਘ ਲੈ।
ਹੁਣ ਲੰਘ ਲੈ ਦੱਸ, ਹੁਣ ਕੀ ਸਾਡੇ ਤੋਂ ਭਾਲਦਾ ਰੱਬਾ?
ਹੋਰ ਸਾਡੇ ਤਾਂ ਗਰੀਬਾਂ ਦੇ ਟੈਨਸ਼ਨ ਹੀ ਵੱਧਦੀ ਹੈ।
ਹੈਂ?
ਸਾਡੇ ਤਾਂ ਮੈਂ ਕਿਹਾ ਗਰੀਬਾਂ ਦੇ ਟੈਨਸ਼ਨ ਹੀ ਪੈਂਦੀ ਹੈ, ਕਹਿੰਦੇ ਘਬਰਾਹਟ ਹੀ।
ਹਾਂ, ਚਲ ਹੁਣ ਤਾਂ ਕੋਈ ਟੈਨਸ਼ਨ ਨਹੀਂ। ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਜੇ ਮੀਂਹ ਆਊਗਾ ਵੀ ਤੇ ਚੂਗਾ, ਮੈਨੂੰ ਨਹੀਂ ਐਵੇਂ ਜੇ ਲੱਗ ਰਿਹਾ ਹੈਗਾ। ਤੇ ਬਾਕੀ ਮੰਮੀ, ਉਹ ਕਵਰ ਜਿਹਾ ਬਾਹਰ ਲਾਉਣ ਕਰਕੇ ਅੰਦਰ ਪਾਣੀ ਵੀ ਗਿਰਨੋਂ ਹਟ ਗਿਆ, ਹਨਾ?
ਹਾਂ ਹਾਂ।
ਵਧੀਆ ਹੀ ਹੋ ਰਿਹਾ ਆਪਣੇ ਨਾਲ।
ਹੋਰ।
ਅਬੇ ਬੇ ਮੇਥੀ ਕੌਣ ਲੈ ਕੇ ਆਇਆ?
ਇਹ ਬਾਬਾ ਦੇ ਕੇ ਗਏ।
ਮੈਂ ਕਿਤੇ ਉੱਥੋਂ ਪੱਟੀ ਆ।
ਕੋਈ ਬਾਬਾ ਵੀ ਨਹੀਂ ਸੀ ਜਿਹੜਾ ਉਦਣ ਉਹ ਦੇਖਿਆ ਸੀ ਬਤਾਊਂ।
ਦੁਕਾਨ ਵਾਲਾ।
ਅੱਛਾ।
ਦੁਕਾਨ ਵਾਲਾ ਦਾ ਬਾਬਾ।
ਹੂੰ। ਨਹੀਂ ਸੀ ਅੱਜ ਤਾਂ ਰਹਿ ਦੀ। ਅੱਛਾ, ਮੈਂ ਤੂੰ ਕਿਹੜੀਆਂ ਤਿੰਨ ਛੁੱਟੀਆਂ ਕਹਿੰਦਾ ਸੀ?
ਉਹ ਨੰਗ ਤਾਂ ਗਈਆਂ ਦੀਦੀ।
ਹੈਂ?
ਮੈਂ ਕਿਹਾ ਤੈਨੂੰ ਛੁੱਟੀਆਂ ਸੀ।
ਅੱਛਾ, ਠੀਕ ਹੈ।
ਸਾਨੂੰ ਕੀ ਲੱਗਿਆ ਦੀਦੀ?
ਮੈਂ ਤਾਂ ਫੋਨ ਕੀਤਾ ਸਾਡੇ ਘਰੇ, ਉਹ ਆ ਰਿਹਾ ਦੇਖੋ।
ਪਤਾ ਹੈ ਦੀਦੀ।
ਹਾਂ, ਭੰਨ ਦੇ ਭੰਨ ਦੇ ਇਹਨੂੰ, ਇੱਕੋ ਹੀ ਤਾਂ ਗੇਟ ਲਵਾ, ਅੰਦਰ ਤਾਂ ਗੇਟ ਹੈ ਹੀ ਨਹੀਂ, ਇਹਨੂੰ ਤੂੰ ਚੱਕ ਦੇ, ਸਿਰ ਤੇ ਰੱਖ ਲੈ ਗੇਟ ਨੂੰ।
ਓਏ ਨਿੱਕੇ, ਕੀ ਕਰਦੇ ਹੋ? ਕੀ ਕਰਦੇ ਹੋ?
ਕੂੜਾ ਕਬਾੜਾ ਜਿਹਾ ਨਾ ਮਮਤਾ ਵਿੱਚ ਪਾਈ ਹੋਈ ਇਹਦੇ ਵਿੱਚ, ਉਹ ਇੱਧਰ ਸਾਈਡ ਸੁੱਟੀ ਆ।
ਹੂੰ।